ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਅੱਜ ਦੇ ਮੌਸਮ ਦੀ ਜੀ ਤੇ ਅਗਲੇ ਬਹੱਤਰ ਘੰਟਿਆਂ ਦੀ ਗੱਲ ਕਰਾਂਗੇ, ਯਾਨੀ ਕਿ ਸੱਤ ਮਾਰਚ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਇਸ ਲਈ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੰਜ ਮਾਰਚ ਦੀ ਸਵੇਰ ਹੈ ਜੀ ਤੇ ਇਸ ਵੇਲੇ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਜਿਹੜੀ ਆ ਧੁੱਪ ਲੱਗ ਚੁੱਕੀ ਹੈ। ਜਿਹੜੀ ਸੈਟਲਾਈਟ ਤਸਵੀਰਾਂ ਦੇਖ ਰਹੇ ਹਾਂ, ਛੇ ਵਜੇ ਦੀਆਂ ਨੇ ਸਵੇਰ ਦੀਆਂ, ਤੇ ਮੌਸਮ ਇਸ ਵੇਲੇ ਲਗਭਗ ਸਾਫ਼ ਹੀ ਹੈ ਤੇ ਆਉਂਦੇ ਘੰਟਿਆਂ ਦੇ ਦਰਮਿਆਨ ਵੀ ਮੌਸਮ ਸਾਫ਼ ਹੀ ਰਹੇਗਾ। ਜੇਕਰ ਟੈਂਪਰੇਚਰ ਵਾਲੇ ਪੱਖ ਤੋਂ ਦੇਖੀਏ ਤੇ ਟੈਂਪਰੇਚਰ ਦੇ ਵਿੱਚ ਵਾਧਾ ਦਿਨ ਦੇ ਵਿੱਚ ਦਰਜ ਹੋਏਗਾ, ਕਿਉਂਕਿ ਧੁੱਪਾਂ ਲੱਗਣਗੀਆਂ। ਆਥਣ ਸਵੇਰੇ ਜਿਹੜੀ ਆ ਠੰਡਕ ਉਸੇ ਤਰ੍ਹਾਂ ਬਰਕਰਾਰ ਹੈ, ਕਿਉਂਕਿ ਪਹਾੜਾਂ ਤੋਂ ਉਤਰਦੀਆਂ ਠੰਡੀਆਂ ਖੁਸ਼ਕ ਤੇ ਸੀਤ ਹਵਾਵਾਂ ਚੱਲ ਰਹੀਆਂ ਨੇ, ਜਿਹਦੇ ਨਾਲ ਠੰਡਕ ਬਣੀ ਹੋਈ ਹੈ। ਪਿੱਛੇ ਜਿਹੜੇ ਬੈਕ ਟੂ ਬੈਕ ਸਿਸਟਮ ਆਏ ਨੇ, ਇਹ ਪਹਾੜਾਂ 'ਤੇ ਜਿਹੜੀ ਆ ਹਲਕੀ ਬਰਫ਼ਬਾਰੀ ਦੇ ਰਹੇ ਨੇ, ਜਿਹਦੇ ਸਦਕਾ ਠੰਡ ਦੇ ਵਿੱਚ ਚੌਖਾ ਵਾਧਾ ਜਿਹੜਾ ਦਰ- ਦਰਜ ਕੀਤਾ ਜਾ ਰਿਹਾ ਪੰਜਾਬ ਹਰਿਆਣਾ ਦੇ ਵਿੱਚ। ਆਉਂਦੇ ਅਠਤਾਲੀ ਜਾਂ ਕਹਿ ਲਈਏ ਬਹੱਤਰ ਘੰਟਿਆਂ ਤੱਕ, ਸੱਤ ਦੀ ਦੁਪਹਿਰ ਤੱਕ ਇਹ ਖੁਸ਼ਕ ਹਵਾਵਾਂ ਚੱਲਣ ਦਾ ਅਨੁਮਾਨ ਹੈ ਜੀ। ਸੇ ਅੱਜ ਜਿਹੜੀਆਂ ਹਵਾਵਾਂ ਨੇ ਉਹ ਕਾਫੀ ਤੇਜ਼ ਰਫ਼ਤਾਰ ਨਾਲ ਚੱਲ ਸਕਦੀਆਂ ਨੇ, ਤੀਹ ਪੈਂਤੀ ਕਿਲੋਮੀਟਰ ਰਫ਼ਤਾਰ ਇਹਨਾਂ ਦੀ ਹੋ ਸਕਦੀ ਹੈ। ਇਸ ਤੋਂ ਬਾਅਦ ਕੱਲ੍ਹ ਵੀ ਹਵਾਵਾਂ ਚੱਲਣ ਦਾ ਅਨੁਮਾਨ ਹੋਏਗਾ, ਹਾਲਾਂਕਿ ਧੁੱਪ ਕੱਲ੍ਹ ਵੀ ਲੱਗਣੀ ਹੈ, ਇਸ ਲਈ ਦਿਨਾਂ ਦੇ ਟੈਂਪਰੇਚਰ ਥੋੜ੍ਹੇ ਠੀਕ ਠਾਕ ਰਹਿਣਗੇ, ਠੰਡਕ ਜਿਹੜੀ ਆ ਨਾਲ ਨਾਲ ਜਿਹੜੀ ਆ ਬਰ- ਬਰਕਰਾਰ ਰਹੇਗੀ, ਪਰ ਧੁੱਪਾਂ ਬਹੁਤੇ ਖੇਤਰਾਂ ਦੇ ਵਿੱਚ ਲੱਗਣਗੀਆਂ ਅਗਲੇ ਅਠਤਾਲੀ ਬਹੱਤਰ ਘੰਟਿਆਂ ਤੱਕ। ਕੋਈ ਕਿਸੇ ਤਰ੍ਹਾਂ ਦਾ ਸਿਸਟਮ ਨਹੀਂ ਆ ਰਿਹਾ, ਇਸ ਲਈ ਮੌਸਮ ਮੀਂਹ ਵਾਲੇ ਪੱਖ ਤੋਂ ਤਾਂ ਸਾਫ਼ ਹੈ, ਪਰ ਜਿਹੜੀਆਂ ਉਤ- ਪਹਾੜਾਂ ਤੋਂ ਹਵਾਵਾਂ ਆ ਰਹੀਆਂ ਨੇ ਕਾਫੀ ਠੰਡੀਆਂ ਨੇ, ਇਸ ਲਈ ਇਹਨਾਂ ਤੋਂ ਆਪਾਂ ਬਚ ਕੇ ਰਹਿਣਾ ਅਤੇ ਅਗਲੇ ਬਹੱਤਰ ਘੰਟਿਆਂ ਤੱਕ ਇਹ ਹਵਾਵਾਂ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ। ਮੌਸਮ ਵਿਭਾਗ ਵੱਲੋਂ ਫਿਲਹਾਲ ਕੋਈ ਕਿਸੇ ਤਰ੍ਹਾਂ ਦੀ ਕੋਈ ਚੇਤਾਵਨੀ ਅਲਰਟ ਹਾਲੇ ਤੱਕ ਜਾਰੀ ਨਹੀਂ ਕੀਤੇ ਗਏ। ਜਿਹੜਾ ਇੱਕ ਹਲਕਾ ਜਿਹਾ ਸਿਸਟਮ ਆ ਰਿਹਾ ਉਹ ਸੱਤ ਤੋਂ ਬਾਅਦ ਹੀ ਆਏਗਾ ਅਤੇ ਉਹਦੀ ਵੀ ਅਪਡੇਟ ਤੁਹਾਨੂੰ ਅਸੀਂ ਮੌਕੇ 'ਤੇ ਦੇ ਦਿੱਤੀ ਜਾਵੇਗੀ। ਇਸ ਲਈ ਆਉਂਦੇ ਜਿਹੜੇ ਦੋ ਤਿੰਨ ਦਿਨ ਨੇ ਉਹ ਮੌਸਮ ਸਾਫ਼ ਹੈ, ਪਰ ਖੁਸ਼ਕ ਹਵਾਵਾਂ ਠੰਡੀਆਂ ਚੱਲਦੀਆਂ ਰਹਿਣ ਦਾ ਅਨੁਮਾਨ ਹੈ। ਇਜਾਜ਼ਤ ਦਿਓ ਜੀ, ਸ਼ੁਕਰੀਆ, ਧੰਨਵਾਦ।